ਦੋਸਤੋ, ਅਸੀਂ ਆਪਦੇ ਸ਼ੂਗਰ ਦੇ ਲੈਵਲ ਨੂੰ ਕਿਵੇਂ ਕੰਟਰੋਲ 'ਚ ਰੱਖਣਾ ਹੈ, ਖਾਸ ਕਰ ਜਿਹੜੇ ਸ਼ੂਗਰ ਦੇ ਮਰੀਜ਼ ਆ, ਜਿਨ੍ਹਾਂ ਨੂੰ ਡਾਇਬਟੀਜ਼ ਆ, ਉਹਨਾਂ ਲਈ ਇੱਕ ਬਹੁਤ ਵੱਡੀ ਇਹ ਚੁਣੌਤੀ ਹੁੰਦੀ ਆ ਸ਼ੂਗਰ ਦੇ ਲੈਵਲ ਨੂੰ ਠੀਕ ਰੱਖਣ ਦੀ, ਕਿਉਂਕਿ ਜੇ ਸਾਡਾ ਬਲੱਡ 'ਚ ਸ਼ੂਗਰ ਦਾ ਲੈਵਲ ਮੇਨਟੇਨ ਰਹੀ ਨਹੀਂ ਰਹੂਗਾ ਤਾਂ ਸਾਡੇ ਅੰਗ ਖਰਾਬ ਹੋਣ ਦਾ ਖਤਰਾ ਬਣ ਜਾਂਦਾ ਏ। ਸਾਡੀ ਕਿਡਨੀਜ਼ ਤੇ, ਗੁਰਦਿਆਂ ਤੇ ਬਹੁਤ ਇਫੈਕਟ ਪੈਂਦਾ, ਸਾਡੀਆਂ ਅੱਖਾਂ ਤੇ ਬੜਾ ਮਾੜਾ ਪ੍ਰਭਾਵ ਪੈਂਦਾ ਤੇ ਸਾਡੀਆਂ ਜਿਹੜੀਆਂ ਨਰਵ ਸਿਸਟਮ ਆ, ਸਾਡੀਆਂ ਨਰਵਜ਼ ਤੇ ਵੀ ਬਹੁਤ ਬੁਰਾ ਪ੍ਰਭਾਵ ਪੈਂਦਾ ਵੱਧ ਸ਼ੂਗਰ ਨਾਲ। ਸੋ ਓਵਰਆਲ ਇਹ ਸਾਡੇ ਸਾਰੇ ਅੰਗਾਂ ਨੂੰ, ਸਾਰੀ ਬਾਡੀ ਨੂੰ ਅਫੈਕਟ ਕਰਦੀ ਆ ਜਿਹੜੀ ਵਾਧੂ ਸਾਡੇ ਖੂਨ 'ਚ ਸ਼ੂਗਰ ਹੋ ਜਾਂਦੀ ਆ। ਸੋ ਇਹ ਪਹਿਲਾਂ ਉਹਨਾਂ ਤਰੀਕਿਆਂ ਬਾਰੇ ਜਾਣਨ ਤੋਂ ਪਹਿਲਾਂ ਥੋੜਾ ਜਿਹਾ ਸ਼ੂਗਰ ਬਾਰੇ ਜਾਣ ਲੈਂਦੇ। ਦੋਸਤੋ, ਅਸਲ ਦੇ ਵਿੱਚ ਅਸੀਂ ਜਿਹੜਾ ਵੀ ਭੋਜਨ ਖਾਂਦੇ ਆ, ਉਹ ਭੋਜਨ 'ਚ ਜਿਹੜੇ ਕਾਰਬੋਹਾਈਡਰੇਟਸ ਹੁੰਦੇ ਆ, ਉਹ ਸਾਡੇ ਸਰੀਰ 'ਚ ਜਾ ਕੇ ਗਲੂਕੋਜ਼ ਵਿੱਚ ਤੁਰੰਤ ਬਦਲ ਜਾਂਦੇ ਆ ਤੇ ਬਲੱਡ ਦੇ ਵਿੱਚ ਚਲੇ ਜਾਂਦੇ ਆ। ਸੋ ਦੋਸਤੋ, ਖੂਨ ਦੇ ਵਿੱਚ ਹੁਣ ਜਿਹੜੀ ਵਾਧੂ ਸ਼ੂਗਰ ਆ, ਜਿਹੜੀ ਤਾਂ ਸਾਡੇ ਸਰੀਰ ਨੇ ਵਰਤੋਂ 'ਚ ਲੈ ਆਂਦੀ, ਬਾਲ ਲਈ, ਉਸ ਤੋਂ ਬਾਅਦ ਜਿਹੜੀ ਵਾਧੂ ਰਹਿ ਜਾਂਦੀ ਆ, ਉਹਨੂੰ ਇਨਸੂਲਿਨ ਮੇਨਟੇਨ ਕਰਦਾ ਏ। ਇਨਸੂਲਿਨ ਪੈਂਕਰੀਆਸ ਇੱਕ ਅੰਗ ਆ, ਉਹ ਬਣਾਉਂਦਾ ਏ ਇਨਸੂਲਿਨ ਹਾਰਮੋਨ। ਬਲੱਡ ਸਟਰੀਮ 'ਚ ਇਨਸੂਲਿਨ ਕੀ ਕਰਦਾ ਏ? ਜਿਹੜੀ ਵਾਧੂ ਸ਼ੂਗਰ ਆ, ਗਲੂਕੋਜ਼ ਆ, ਉਹਨੂੰ ਸਾਡੇ ਸਰੀਰ ਦੇ ਛੋਟੇ-ਛੋਟੇ ਸੈੱਲਾਂ ਦੇ ਵਿੱਚ ਧੱਕਣਾ ਸ਼ੁਰੂ ਕਰ ਦਿੰਦਾ। ਸੋ ਇਸ ਤਰੀਕੇ ਦੇ ਨਾਲ ਸਾਡੇ ਸਰੀਰ 'ਚ ਜਿਹੜਾ ਸ਼ੂਗਰ ਦਾ ਲੈਵਲ ਆ, ਉਹ ਮੇਨਟੇਨ ਰਹਿੰਦਾ ਏ। ਸੋ ਜਦੋਂ ਵੀ ਅਸੀਂ ਖਾਣਾ ਖਾਂਦੇ ਆ, ਖੂਨ 'ਚ ਸ਼ੂਗਰ ਵੱਧਦੀ ਆ ਤੇ ਇਨਸੂਲਿਨ ਰਿਲੀਜ਼ ਹੁੰਦਾ ਏ। ਪਰ ਦੋਸਤੋ, ਕਈ ਲੋਕਾਂ ਦੇ ਵਿੱਚ ਇਨਸੂਲਿਨ ਦੀ ਜਿਹੜੀ ਸੈਂਸਿਟੀਵਿਟੀ ਆ, ਉਹ ਘੱਟ ਹੋ ਜਾਂਦੀ ਆ, ਇਨਸੂਲਿਨ ਰੈਜ਼ਿਸਟੈਂਸ ਆ ਜਾਂਦੀ ਆ। ਸੋ ਜਿਹਨੂੰ ਟਾਈਪ ਟੂ ਡਾਇਬਟੀਜ਼ ਮਲਾਈਟਸ ਕਿਹਾ ਜਾਂਦਾ ਹੈ, ਜਿਹੜੀ ਆਮ ਤੌਰ ਤੇ ਸਾਡੇ ਲੋਕਾਂ 'ਚ ਪਾਈ ਜਾਂਦੀ ਆ। ਸੋ ਇਨਸੂਲਿਨ ਆਪਦਾ ਕੰਮ ਕਰਨਾ ਘੱਟ ਕਰ ਦਿੰਦਾ ਏ, ਜਿਹਦੇ ਕਰਕੇ ਜਿਹੜਾ ਖੂਨ 'ਚ ਸ਼ੂਗਰ ਦਾ ਲੈਵਲ ਆ, ਉਹਨੂੰ ਮੇਨਟੇਨ ਰੱਖਣ 'ਚ, ਉਹਨੂੰ ਹੇਠਾਂ ਲਿਆਉਣ 'ਚ ਬਹੁਤ ਮੁਸ਼ਕਲ ਹੋ ਜਾਂਦੀ ਆ। ਸੋ ਜਿਹਦੇ ਕਰਕੇ ਸਾਨੂੰ ਦਵਾਈਆਂ ਖਾਣੀਆਂ ਪੈਂਦੀਆਂ ਏ ਜਾਂ ਕੁਝ ਪਰਹੇਜ਼ ਰੱਖਣੇ ਪੈਂਦੇ ਆ। ਸੋ ਇਹ ਤਾਂ ਸੀਗਾ ਵੀ ਸ਼ੂਗਰ ਸਾਡੇ ਖੂਨ 'ਚ ਕਿਵੇਂ ਵੱਧਦੀ ਆ। ਆਓ ਦੋਸਤੋ, ਹੁਣ ਤਰੀਕੇ ਜਾਣਦੇ ਆ। ਇਹ ਤਰੀਕਿਆਂ ਤੇ ਜੇ ਅਸੀਂ ਚੱਲਾਂਗੇ ਤਾਂ ਅਸੀਂ ਬਿਲਕੁਲ ਆਪਦੇ ਸ਼ੂਗਰ ਦੇ ਲੈਵਲ ਨੂੰ ਮੇਨਟੇਨ ਰੱਖ ਸਕਦੇ ਹਾਂ। ਸਾਥੀਓ, ਪਹਿਲਾ ਤਰੀਕਾ, ਜਦੋਂ ਵੀ ਤੁਸੀਂ ਭੋਜਨ ਕਰਨਾ ਹੈ, ਭੋਜਨ ਕਰਨ ਤੋਂ ਪਹਿਲਾਂ ਤੁਸੀਂ ਸਲਾਦ ਦਾ ਇਸਤੇਮਾਲ ਕਰਨਾ ਹੈ, ਸਲਾਦ ਖਾਣਾ ਹੈ। ਸੋ ਸਲਾਦ ਤੁਸੀਂ ਫਲ ਫਰੂਟ ਲੈ ਲਓ, ਸਬਜ਼ੀਆਂ ਲੈ ਲਓ, ਤੁਸੀਂ ਰੰਗ ਬਰੰਗਾ ਸਲਾਦ ਖਾਓ ਵੱਧ ਤੋਂ ਵੱਧ। ਸੋ ਪਪੀਤਾ ਲੈ ਸਕਦੇ ਆ, ਫਿਰ ਸੇਬ, ਤੁਸੀਂ ਮਤਲਬ ਕਹਿ ਲਓ ਵੀ ਮਿਕਸ ਕਰ ਲਓ, ਪਾਲਕ ਲੈ ਲਓ, ਗਾਜਰਾਂ ਲੈ ਲਓ, ਪਪੀਤਾ, ਸੇਬ, ਇਹਦੇ ਨਾਲ ਤੁਸੀਂ ਸੰਤਰਾ ਵੀ ਲੈ ਸਕਦੇ ਆ। ਸੋ ਇਹ ਰੰਗ ਬਰੰਗਾ ਜਿਹੜਾ ਤੁਹਾਡਾ ਸਲਾਦ ਆ, ਇਹਦੇ ਨਾਲ ਤੁਹਾਨੂੰ ਕੀ ਫਾਇਦਾ ਹੁੰਦਾ ਏ? ਤੁਹਾਡੇ ਜਿਹੜੇ ਭੋਜਨ 'ਚ ਵਾਧੂ ਸ਼ੂਗਰ ਹੈ, ਇੱਕ ਤਾਂ ਉਹ ਅਬਜ਼ੌਰਬ ਨਹੀਂ ਹੁੰਦੀ, ਕਿਉਂਕਿ ਸਲਾਦ ਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦੇ ਆ।
ਉਹ ਭਾਵੇਂ ਫਰੂਟਸ ਹੋਣ, ਭਾਵੇਂ ਸਬਜ਼ੀਆਂ ਹੋਣ। ਸੋ ਇਹ ਜਿਹੜਾ ਇਹਨਾਂ ਵਿਚਲਾ ਫਾਈਬਰ ਆ, ਇਹ ਸੋਲੂਬਲ ਫਾਈਬਰ ਹੁੰਦਾ, ਇਹ ਸਾਡੇ ਪੇਟ 'ਚ ਜਾ ਕੇ ਫੁੱਲ ਕੇ ਇੱਕ ਜੈਲਨੁਮਾ ਪਦਾਰਥ ਬਣਾ ਲੈਂਦਾ ਏ। ਸੋ ਇਹ ਸਾਡੀਆਂ ਅੰਤੜੀਆਂ ਦੇ ਵਿੱਚ ਚਾਰੇ ਪਾਸੇ ਫੈਲ ਜਾਂਦਾ। ਹੁਣ ਕੀ ਹੋਊਗਾ? ਤੁਹਾਡੇ ਜਿਹੜੀ ਭੋਜਨ ਰਾਹੀਂ ਤੁਸੀਂ ਮਿੱਠਾ ਲਿਆ ਏ ਜਾਂ ਕਾਰਬੋਹਾਈਡਰੇਟਸ ਲਏ ਆ ਭੋਜਨ ਵਿਚਲੇ, ਉਹ ਸੋਖੇ ਨਹੀਂ ਜਾਂਦੇ। ਸ਼ੂਗਰ ਤੁਹਾਡੇ ਅੰਤੜੀਆਂ ਤੋਂ ਘੱਟ ਸੋਖੀ ਜਾਂਦੀ ਆ, ਜਿਹਦੇ ਕਰਕੇ ਤੁਹਾਡਾ ਜਿਹੜਾ ਬਲੱਡ 'ਚ ਸ਼ੂਗਰ ਦਾ ਲੈਵਲ ਆ, ਉਹ ਮੇਨਟੇਨ ਰੱਖਣ 'ਚ ਸਹਾਇਤਾ ਕਰਦਾ ਏ ਸਲਾਦ। ਸੋ ਜਿਨ੍ਹਾਂ ਲੋਕਾਂ ਨੂੰ ਸ਼ੂਗਰ ਆ, ਭੋਜਨ ਕਰਨ ਤੋਂ ਪਹਿਲਾਂ ਇੱਕ ਪਲੇਟ ਜਿਹੜੀ ਸਲਾਦ ਆ, ਉਹ ਜ਼ਰੂਰ ਖਾਣ। ਤੇ ਸਾਥੀਓ, ਅਗਲਾ ਤਰੀਕਾ ਹੈਗਾ ਪ੍ਰੋਟੀਨ ਵਾਲੀਆਂ ਚੀਜ਼ਾਂ। ਸੋ ਪ੍ਰੋਟੀਨ ਕੀ ਆ? ਜਦੋਂ ਅਸੀਂ ਪ੍ਰੋਟੀਨ ਲੈਂਦੇ ਆ ਤਾਂ ਕਾਰਬੋਹਾਈਡਰੇਟਸ ਤਾਂ ਤੁਰੰਤ ਜਿਹੜੇ ਹਜਮ ਹੋ ਕੇ ਗਲੂਕੋਜ਼ ਵਿੱਚ ਤਬਦੀਲ ਹੋ ਜਾਂਦੇ ਤੇ ਸਾਡੇ ਖੂਨ 'ਚ ਸ਼ੂਗਰ ਦਾ ਲੈਵਲ ਵਧਾ ਦਿੰਦੇ ਆ, ਪਰ ਜਿਹੜਾ ਪ੍ਰੋਟੀਨ ਆ, ਉਹਨੂੰ ਹਜਮ ਹੋਣ 'ਚ ਬਹੁਤ ਸਮਾਂ ਲੱਗਦਾ ਏ। ਇਹਦੇ ਨਾਲ ਨਾਲ ਉਹ ਕਾਰਬੋਹਾਈਡਰੇਟਸ ਨੂੰ ਵੀ ਹਜਮ ਹੋਣ 'ਚ ਸਮਾਂ ਕਹਿ ਲਓ ਵੀ ਜ਼ਿਆਦਾ ਸਮਾਂ ਕਰ ਦਿੰਦਾ, ਜਿਹਦੇ ਕਰਕੇ ਸਾਡੇ ਬਲੱਡ 'ਚ ਸ਼ੂਗਰ ਦਾ ਲੈਵਲ ਤੁਰੰਤ ਉੱਪਰ ਨਹੀਂ ਜਾਂਦਾ। ਸੋ ਪ੍ਰੋਟੀਨ ਤੁਸੀਂ ਜਿਹੜੇ ਵੈਜੀਟੇਰੀਅਨ ਲੋਕ ਆ, ਉਹ ਸੋਇਆਬੀਨ ਖਾ ਸਕਦੇ ਆ, ਦਾਲਾਂ ਖਾ ਸਕਦੇ ਆ, ਚਨੇ ਲੈ ਸਕਦੇ ਆ। ਤੇ ਜਿਹੜੇ ਐਨੀਮਲ ਪ੍ਰੋਡਕਟਸ ਤੋਂ ਅਸੀਂ ਮੀਟ ਖਾ ਸਕਦੇ, ਚਿਕਨ, ਫਿਸ਼ ਖਾ ਸਕਦੇ ਆ। ਆਂਡੇ ਦਾ ਜਿਹੜਾ ਵਾਈਟ ਪਾਰਟ, ਉਹ 'ਚ ਵੀ ਪ੍ਰੋਟੀਨ ਬਹੁਤ ਵਧੀਆ ਹੁੰਦਾ ਏ। ਇਹਦੇ ਨਾਲ ਨਾਲ ਐਨੀਮਲ ਪ੍ਰੋਡਕਟਸ ਵਿੱਚ ਆ ਗਏ ਦੁੱਧ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ, ਭਾਵ ਪ੍ਰੋਟੀਨ ਪਨੀਰ ਲੈ ਸਕਦੇ ਆ, ਇਹਦੇ 'ਚ ਵੀ ਪ੍ਰੋਟੀਨ ਦੀ ਮਾਤਰਾ ਬਹੁਤ ਵਧੀਆ ਹੁੰਦੀ ਆ। ਸੋ ਤੁਹਾਡੇ ਭੋਜਨ ਦੇ ਵਿੱਚ ਘੱਟੋ ਘੱਟ ਪੰਜਾਹ ਪਰਸੈਂਟ ਤੁਹਾਡੇ ਭੋਜਨ ਦਾ ਭਾਗ ਜਿਹੜਾ ਉਹ ਪ੍ਰੋਟੀਨ ਦਾ ਹੋਣਾ ਚਾਹੀਦਾ ਏ। ਇਹਦੇ ਨਾਲ ਤੁਹਾਡੇ ਸ਼ੂਗਰ ਦਾ ਲੈਵਲ ਮੇਨਟੇਨ ਰੱਖਣ 'ਚ ਬੜੀ ਸਹਾਇਤਾ ਮਿਲੂਗੀ। ਸੋ ਸਾਥੀਓ, ਅਗਲੀ ਜਿਹੜੀ ਤਰੀਕਾ ਹੈਗਾ, ਖਾਣਾ ਖਾਣ ਤੋਂ ਬਾਅਦ ਤੁਸੀਂ ਸੋਲੀਅਸ ਪੁਸ਼ਅਪ ਕਰਨੇ ਆ। ਉਹ ਮੈਂ ਤੁਹਾਨੂੰ ਦੱਸਦਾ ਹੁੰਦੇ ਕੀ ਆ। ਦੋਸਤੋ, ਸਾਡੀਆਂ ਜਿਹੜੀਆਂ ਪਿੰਜਣੀਆਂ ਹੁੰਦੀਆਂ, ਉਹਨਾਂ ਦੇ ਪਿੱਛੇ ਮਸਲ ਹੁੰਦਾ ਸੋਲੀਅਸ। ਸੋ ਜਦੋਂ ਅਸੀਂ ਉਹਦਾ ਵਰਕਆਊਟ ਕਰਦੇ ਆ ਤਾਂ ਸੋਲੀਅਸ ਮਸਲ ਐਕਟੀਵੇਟ ਹੋ ਜਾਂਦਾ ਹੈ, ਜਿਹਦੇ ਨਾਲ ਇਨਸੂਲਿਨ ਦੀ ਸੈਂਸਿਟੀਵਿਟੀ ਵੀ ਵੱਧਦੀ ਆ ਤੇ ਸਾਡੇ ਖੂਨ 'ਚ ਜਿਹੜਾ ਸ਼ੂਗਰ ਦਾ ਲੈਵਲ, ਸ਼ੂਗਰ ਨੂੰ ਬਾਲਣ 'ਚ ਬੜੀ ਸਹਾਇਤਾ ਮਿਲਦੀ ਆ। ਸੋ ਇਹਨੂੰ ਕਰਨਾ ਕਿਵੇਂ? ਤੁਸੀਂ ਕੁਰਸੀ ਤੇ ਬਹਿ ਜਾਓ, ਆਪਦੀ ਜਿਹੜੀ ਗਰਦਨ ਆ, ਆਪਦੀ ਜਿਹੜੀ ਟਰੰਕ ਆ, ਉਹਨੂੰ ਪੂਰਾ ਸਿੱਧਾ ਰੱਖਣਾ ਹੈ। ਸੋ ਕਮਰ ਨੂੰ ਸਿੱਧਾ ਰੱਖਣਾ ਹੈ ਤੇ ਜਿਹੜੇ ਤੁਹਾਡੇ ਪੈਰਾਂ ਦੇ ਅੰਗੂਠੇ ਆ, ਇਹ ਧਰਤੀ ਨਾਲ ਪੂਰੇ ਪ੍ਰੈਸ ਹੋਣੇ ਚਾਹੀਦੇ ਆ ਜ਼ੋਰ ਦੇ ਨਾਲ, ਤੇ ਪਿੱਛੋਂ ਤੁਸੀਂ ਪੈਰਾਂ ਤੋਂ ਅੱਡੀਆਂ ਨੂੰ ਚੁੱਕਣਾ ਹੈ ਹੌਲੀ ਹੌਲੀ, ਤੇ ਫਿਰ ਕੁਝ ਦੇਰ ਰੁਕਣਾ ਹੈ, ਫਿਰ ਹੌਲੀ ਹੌਲੀ ਹੇਠਾਂ ਲੈ ਕੇ ਜਾਣਾ। ਇਸ ਤਰ੍ਹਾਂ ਕਰਨਾ, ਵਾਰ-ਵਾਰ ਇਹ ਟੈਕਨੀਕ ਕਰੋ। ਦਿਨ 'ਚ ਤੁਸੀਂ ਕਿਸੇ ਸਮੇਂ ਵੀ ਕਰ ਸਕਦੇ ਆ, ਵਧੀਆ ਰਹੂਗਾ ਖਾਣਾ ਖਾਣ ਤੋਂ ਬਾਅਦ ਕਰੋ। ਸੋ ਵੀਹ ਤੋਂ ਤੀਹ ਵਾਰ ਇਦਾਂ ਕਰੋ ਖਾਣਾ ਖਾਣ ਤੋਂ ਬਾਅਦ, ਤੁਹਾਨੂੰ ਬੜੀ ਸਹਾਇਤਾ ਮਿਲੂਗੀ ਆਪਦੇ ਖੂਨ 'ਚ ਜਿਹੜਾ ਸ਼ੂਗਰ ਦਾ ਲੈਵਲ ਆ, ਉਹਨੂੰ ਮੇਨਟੇਨ ਰੱਖਣ ਵਾਸਤੇ, ਤੇ ਇਹਦੇ ਨਾਲ ਹੋਰ ਵੀ ਬੜੇ ਫਾਇਦੇ ਮਿਲਦੇ ਆ। ਸੋ ਇਹਨੂੰ ਸੋਲੀਅਸ ਪੁਸ਼ਅਪ ਕਿਹਾ ਜਾਂਦਾ ਹੈ। ਸੋ ਇਹ ਐਕਸਰਸਾਈਜ਼ ਸ਼ੂਗਰ ਦੇ ਮਰੀਜ਼ ਜ਼ਰੂਰ ਕਰਨ, ਉਹਨਾਂ ਨੂੰ ਬਹੁਤ ਹੀ ਸਹਾਇਤਾ ਮਿਲੂ ਆਪਦੀ ਸ਼ੂਗਰ ਨੂੰ ਮੇਨਟੇਨ ਰੱਖਣ 'ਚ। ਸੋ ਸਾਥੀਓ, ਹੁਣ ਅਸੀਂ ਗੱਲ ਕਰਦੇ ਹਾਂ ਸੇਬ ਦੇ ਸਿਰਕੇ ਦੀ।
ਦੋਸਤੋ, ਸੇਬ ਦਾ ਸਿਰਕਾ, ਇਹਦੇ 'ਚ ਅਜਿਹਾ ਗੁਣ ਹੁੰਦਾ ਏ, ਇਹਦੇ 'ਚ ਐਸੀਟਿਕ ਐਸਿਡ ਪਾਇਆ ਜਾਂਦਾ ਏ, ਜਿਹੜਾ ਸਾਨੂੰ ਸਾਰੇ ਫਾਇਦੇ ਦਿੰਦਾ ਸੇਬ ਦੇ ਸਿਰਕੇ ਵਿਚਲੇ। ਸੋ ਜਦੋਂ ਅਸੀਂ ਸੇਬ ਦਾ ਸਿਰਕੇ ਦਾ ਅੱਧਾ ਚਮਚਾ ਖਾਣਾ ਖਾਣ ਤੋਂ ਪਹਿਲਾਂ ਪੀਂਦੇ ਆ, ਤਾਂ ਇਹਦੇ ਨਾਲ ਜਿਹੜਾ ਸਾਡੇ ਸਟਮਕ ਦੀ ਐਮਪਟਿੰਗ ਆ, ਉਹ ਸਲੋ ਹੋ ਜਾਂਦੀ। ਭਾਵ ਜਿਹੜਾ ਸਾਡੇ ਭੋ ਜਦੋਂ ਅਸੀਂ ਭੋਜਨ ਕਰਦੇ ਆ ਤਾਂ ਸਾਡਾ ਭੋਜਨ ਮਿਹਦੇ ਤੋਂ ਤੁਰੰਤ ਨਹੀਂ ਅੰਤੜੀਆਂ 'ਚ ਜਾਂਦਾ, ਉਹ ਸਮਾਂ ਲੈਂਦਾ ਏ। ਜਿਹੜੀ ਐਮਪਟਿੰਗ ਪ੍ਰੋਸੈਸ ਆ ਸਟਮਕ ਦੀ, ਉਹ ਸਲੋ ਹੋ ਜਾਂਦੀ ਆ। ਸੋ ਭੋਜਨ ਹੌਲੀ ਹੌਲੀ ਅੰਤੜੀਆਂ 'ਚ ਜਾਊਗਾ ਹੇਠਾਂ। ਸੋ ਇਹਦੇ ਨਾਲ ਕੀ ਹੁੰਦਾ ਏ, ਤੁਹਾਡੇ ਸ਼ੂਗਰ ਦਾ ਲੈਵਲ ਤੁਰੰਤ ਨਹੀਂ ਵੱਧਦਾ, ਸ਼ੂਗਰ ਮੇਨਟੇਨ ਰੱਖਣ 'ਚ ਬਹੁਤ ਸਹਾਇਤਾ ਮਿਲਦੀ ਆ। ਇਹਦੇ ਨਾਲ ਨਾਲ ਜਿਹੜਾ ਸੇਬ ਦਾ ਸਿਰਕਾ, ਉਹ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਵੀ ਠੀਕ ਕਰਦਾ ਏ। ਸੋ ਅੱਧਾ ਚਮਚਾ ਜਾਂ ਇੱਕ ਚਮਚਾ ਭੋਜਨ ਕਰਨ ਤੋਂ ਪਹਿਲਾਂ ਤੁਸੀਂ ਵੱਡੇ ਗਲਾਸ ਪਾਣੀ 'ਚ ਇਹਨੂੰ ਘੋਲ ਕੇ ਪੀਓ। ਇਹਦੇ ਨਾਲ ਤੁਹਾਡੇ ਜਿਹੜੇ ਸ਼ੂਗਰ ਦਾ ਲੈਵਲ ਮੇਨਟੇਨ ਰੱਖਣ 'ਚ ਬਹੁਤ ਸਹਾਇਤਾ ਮਿਲੂਗੀ। ਤੇ ਇਹਨੂੰ ਤੁਸੀਂ ਬਿਨਾਂ ਪਾਣੀ 'ਚ ਮਿਲਾਏ ਨਹੀਂ ਪੀਣਾ। ਇਹਦੇ ਨਾਲ ਤੁਹਾਡੇ ਕਹਿ ਲਓ ਵੀ ਜਿਹੜਾ ਦੰਦਾਂ ਦੇ ਉੱਪਰਲੀ ਪਰਤ ਉਹ ਵੀ ਖਰਾਬ ਹੋ ਸਕਦੀ ਆ, ਜਿਹਨੂੰ ਐਨੈਮਲ ਕਹਿੰਦੇ ਆ, ਤੇ ਇਹਦੇ ਨਾਲ ਤੁਹਾਡੇ ਗਲਾ ਵੀ ਉਹਦੇ ਵਿੱਚ ਛਾਲੇ ਹੋ ਸਕਦੇ ਆ। ਸੋ ਹਮੇਸ਼ਾ ਪਾਣੀ ਦੇ ਵਿੱਚ ਮਿਲਾ ਕੇ ਤੁਸੀਂ ਸੇਬ ਦਾ ਸਿਰਕਾ ਲੈਣਾ। ਸੋ ਸਾਥੀਓ, ਇਹ ਚੀਜ਼ਾਂ ਜੇ ਤੁਸੀਂ ਕਰੋਗੇ ਤਾਂ ਤੁਸੀਂ ਬੜੀ ਜਲਦੀ ਜਿਹੜਾ ਆਪਦਾ ਸ਼ੂਗਰ ਦਾ ਲੈਵਲ ਆ, ਉਹ ਤੁਹਾਡਾ ਮੇਨਟੇਨ ਆ ਜਾਊਗਾ ਹੌਲੀ ਹੌਲੀ। ਸੋ ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਕਰਿਓ ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਓ ਤੇ ਆ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ, ਤਾਂ ਜੋ ਹੋਰ ਵੀ ਭੈਣ ਭਰਾਵਾਂ ਨੂੰ ਜਿਹੜਾ ਇਸ ਵੀਡੀਓ ਬਾਰੇ ਪਤਾ ਲੱਗੇ, ਸ਼ੂਗਰ ਨੂੰ ਮੇਨਟੇਨ ਰੱਖਣ ਬਾਰੇ ਉਹਨਾਂ ਨੂੰ ਪਤਾ ਲੱਗੇ। ਸੋ ਸਾਥੀਓ, ਆ ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।